ਡੈਮੋਕ੍ਰੈਟਿਕ ਕੰਟਰੀ ਦੇ ਵਿੱਚ, ਸਿਸਟਮ ਦੇ ਵਿੱਚ ਜਦੋਂ ਤਾਨਾਸ਼ਾਹੀ ਵਰਗੇ ਫੈਸਲੇ ਆਉਣ ਤਾਂ ਤਕਲੀਫ ਬਹੁਤ ਲੋਕਾਂ ਨੂੰ ਹੁੰਦੀ ਹੈ, ਜਿਨ੍ਹਾਂ ਦੇ ਸਵਾਲ, ਜਿਨ੍ਹਾਂ ਦੀ ਆਵਾਜ਼ ਦੱਬੀ ਜਾਂਦੀ ਹੈ। ਹੁਣ ਵਿਦਿਆਰਥੀ ਖੜੇ ਹੋਏ ਨੇ ਇਸ ਫੈਸਲੇ ਦੇ ਖਿਲਾਫ। Punjab University chandigarh ਦੇ ਪ੍ਰਸ਼ਾਸਨ ਨੇ ਇੱਕ ਐਫੀਡੇਵਿਟ ਬਣਾਇਆ, ਜਿਸ ਦੇ ਵਿੱਚ ਕਹਿੰਦੇ ਨਵੇਂ ਦਾਖਲਾ ਲੈਣਾ ਕਿਸੇ ਵਿਦਿਆਰਥੀ ਨੇ, ਉਹ ਵੀ ਨਾਲ ਭਰੇ, ਨੱਥੀ ਕਰੇ। ਉਸ ਵਿੱਚ ਲਿਖਿਆ ਸਾਫ਼-ਸਾਫ਼ ਸ਼ਬਦਾਂ ਵਿੱਚ ਕਿ ਕਿਸੇ ਨੇ ਕੱਲ ਨੂੰ ਧਰਨਾ ਲਾਉਣਾ ਹੈ, ਪ੍ਰੋਟੈਸਟ ਕਰਨਾ ਹੈ, ਕਿਸੇ ਹੋਰ ਤਰ੍ਹਾਂ ਦਾ ਮੁਜ਼ਾਹਰਾ ਕਰਨਾ ਹੈ, ਜਦੋਂ ਤੱਕ ਪ੍ਰਸ਼ਾਸਨ ਦੀ ਮਨਜ਼ੂਰੀ ਨਹੀਂ ਮਿਲਦੀ ਉਹ ਲਾ ਹੀ ਨਹੀਂ ਸਕਦਾ। ਤੇ ਪ੍ਰਸ਼ਾਸਨ ਕਿਹੜਾ ਹੈ ਜਿਹੜਾ ਮਨਜ਼ੂਰੀ ਦੇਊਗਾ ਕਿ ਮੇਰੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਾਓ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਤੇ ਜਿਹੜਾ ਵਾ ਤਾਲਿਬਾਨ ਨਹੀਂ ਆ ਕੰਟਰੀ, ਇਹ ਡੈਮੋਕ੍ਰੈਟਿਕ ਕੰਟਰੀ ਆ ਔਰ ਇੱਥੇ ਯੂਨੀਵਰਸਿਟੀਆਂ ਦੇ ਵਿੱਚ ਮਸ਼ੀਨਾਂ ਨਹੀਂ ਪੈਦਾ ਕੀਤੀਆਂ ਜਾਂਦੀਆਂ, ਇੱਥੇ ਇਨਸਾਨ ਪੈਦਾ ਕੀਤੇ ਜਾਂਦੇ। ਠੀਕ ਹੈ, ਪ੍ਰਾਈਵੇਟ ਯੂਨੀਵਰਸਿਟੀਆਂ 'ਚ ਮਸ਼ੀਨਾਂ ਪੈਦਾ ਹੁੰਦੀਆਂ ਨੇ ਕਿਉਂਕਿ ਉੱਥੇ ਕਦਰਾਂ ਕੀਮਤਾਂ ਨਹੀਂ ਹੈਗੀਆਂ, ਉੱਥੇ ਡੈਮੋਕ੍ਰੈਟਿਕ ਰਾਈਟ ਨਹੀਂ ਦੱਸੇ ਜਾਂਦੇ ਹੈਗੇ। ਪਰ ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ ਨੇ, ਇਹਦਾ ਮਤਲਬ ਕਿ Punjab University chandigarh ਦੀ ਵਾਈਸ ਚਾਂਸਲਰ ਨੇ ਇਹ ਤੈਅ ਕਰ ਲਿਆ ਹੈਗਾ ਕਿ ਜਿਹੜੀਆਂ ਇਸ ਵਾਰ ਸਤੰਬਰ ਦੇ ਵਿੱਚ ਵੋਟਾਂ ਪੈਣੀਆਂ ਨੇ ਪੰਜਾਬ ਸਟੂਡੈਂਟ ਕੌਂਸਲ ਦੀਆਂ, ਉਹ ਨਹੀਂ ਹੋਣਗੀਆਂ। ਮਤਲਬ ਤੁਸੀਂ ਕੌਣ ਹੁੰਦੇ ਹੋ ਡੈਮੋਕ੍ਰੈਟਿਕ ਜਿਹੜੇ ਰਾਈਟ ਲੋਕਾਂ ਦੇ ਖੋਹਣ ਵਾਲੇ? ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ ਹੈਗਾ? ਇੰਡੀਆ ਦੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ, ਦਿੱਲੀ ਯੂਨੀਵਰਸਿਟੀ ਹੈ, JNU university ਦੇ ਵਿੱਚ ਵੋਟਾਂ ਔਰ Punjab University ਸਮੇਤ ਚੰਡੀਗੜ੍ਹ ਦੇ ਜਿਹੜੇ 11 ਕਾਲਜ ਨੇ, ਉੱਤੇ ਹਰ ਸਾਲ ਵਿਦਿਆਰਥੀ ਕੌਂਸਲ ਦੀਆਂ ਵੋਟਾਂ ਹੁੰਦੀਆਂ। ਤੇ ਤੁਸੀਂ ਅੱਜ ਹੀ ਕਹਿ ਤਾ ਕਿ ਜਿਹੜੀਆਂ ਮਤਲਬ ਤੁਸੀਂ ਨੀਂਹ ਰੱਖ ਰਹੇ ਹੋ ਕਿ ਜਿਹੜੀਆਂ ਹੁਣ ਸਤੰਬਰ 2025 ਦੇ ਵਿੱਚ ਵੋਟਾਂ ਪੈਣੀਆਂ ਵਾ, ਉਹ ਨਹੀਂ ਹੋਣਗੀਆਂ। ਬੱਚੇ ਤੇ ਡੈਮੋਕ੍ਰੈਟਿਕ ਰਾਈਟ ਉਹਨਾਂ ਦਾ ਉੱਥੋਂ ਤੇ ਸਿੱਖਦੇ ਨੇ, ਸਿਸਟਮ, ਪੋਲੀਟੀਕਲ ਸਿਸਟਮ ਤੋਂ ਸਿੱਖਦੇ ਨੇ। ਔਰ ਇਸ ਯੂਨੀਵਰਸਿਟੀ ਤੋਂ ਜਿਹੜੇ ਪੜ੍ਹੇ ਹੋਏ ਵਿਦਿਆਰਥੀ ਨੇ, ਉਹ ਹਰ ਸਟੇਟ ਦੇ ਵਿੱਚ ਜਾ ਕੇ MLA ਬਣੇ ਨੇ। ਰਾਜੀਵ ਪ੍ਰਤਾਪ ਰੂਡੀ ਸੈਂਟਰ ਦੇ ਵਿੱਚ ਵਜ਼ੀਰ ਬਣੇ ਸੀ, ਕੁਲਜੀਤ ਨਾਗਰਾ ਪੰਜਾਬ ਚ MLA ਬਣੇ, ਦਲਬੀਰ ਗੋਲਡੀ, ਮਲਵਿੰਦਰ ਕੰਗ MP ਬਣੇ ਹੈਗੇ ਨੇ, ਭੁਪਿੰਦਰ ਭੂਪੀ ਹਰਿਆਣੇ ਵਿੱਚ ਸਿਆਸਤ ਤੇ ਬਥੇਰੇ ਤੋਂ ਮੁੰਡੇ ਪੜ੍ਹੇ ਹੈਗੇ ਨੇ। ਤੇ ਤੁਸੀਂ ਉਹ ਰਾਈਟ ਖੋਹ ਰਹੇ ਨੇ। ਬਹੁਤ ਸਾਰੀਆਂ ਕੁੜੀਆਂ ਵਾਈਸ ਪ੍ਰੈਜ਼ੀਡੈਂਟ ਬਣ ਕੇ ਕਈ ਸਟੇਟਾਂ ਦੇ ਵਿੱਚ MLA ਬਣੀਆਂ ਹੈਗੀਆਂ ਜਾਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨਾਲ ਜੁੜੀਆਂ ਹੈ। ਔਰ ਇੱਥੇ ਹਰ ਪਾਰਟੀ ਦਾ ਇਹ ਵਿਦਿਆਰਥੀ ਵਿੰਗ ਆ। ਸ਼੍ਰੋਮਣੀ ਅਕਾਲੀ ਦਲ ਦਾ ਸੋਈ ਆ, ਕਾਂਗਰਸ ਪਾਰਟੀ ਦਾ NSUI ਆ, ਭਾਰਤੀ ਜਨਤਾ ਪਾਰਟੀ ਦਾ ABVP ਆ, ਹਰਿਆਣੇ ਦੇ ਨੈਲੋ ਦਾ ਇਨਸੋ ਆ, ਹਿਮਾਚਲ ਵਾਲਿਆਂ ਦਾ HP ਆ, ਬਥੇਰੀਆਂ ਸੋਪੂ ਪੂਸੋ ਡਾਇਰੈਕਟ ਇਨਡਾਇਰੈਕਟ ਵੇ ਨਾਲ ਪੋਲੀਟੀਕਲ ਪਾਰਟੀਆਂ ਜੁੜੇ। ਤੇ ਤੁਸੀਂ ਹੁੰਦੇ ਕੌਣ? ਯੂਨੀਵਰਸਿਟੀ ਪ੍ਰਸ਼ਾਸਨ ਕੌਣ ਹੁੰਦਾ? ਔਰ ਹੈਰਾਨੀ ਵਾਲੀ ਗੱਲ ਹੈ ਕਿ ਵਿਦਿਆਰਥੀਆਂ ਤੋਂ ਇਲਾਵਾ ਕੋਈ ਪੋਲੀਟੀਕਲ ਪਾਰਟੀ ਕੋਈ ਨਹੀਂ ਬੋਲੀ, ਨਾ BJP ਬੋਲੀ, ਨਾ ਕਾਂਗਰਸ ਬੋਲੀ, ਨਾ ਅਕਾਲੀ ਦਲ ਬੋਲਿਆ, ਨਾ ਆਪ ਬੋਲੀ ਹੈਗੀ। ਔਰ Punjab University ਤੇ ਤਾਂ ਪੰਜਾਬ ਦਾ ਰਾਈਟ ਆ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਉਚੇਰੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਮੁੱਖ ਮੰਤਰੀ ਭਗਵੰਤ ਮਾਨ, ਸਾਡੇ ਜਿਹੜੇ ਦੋ ਪੰਜਾਬ ਸਰਕਾਰ ਵੱਲੋਂ ਨੋਮੀਨੇਟ ਮੈਂਬਰ ਨੇ, ਉਹ ਵੀ ਨਹੀਂ ਬੋਲੇ ਹੈਗੇ। ਤੇ ਅਜਿਹੀ ਸਥਿਤੀ ਦੇ ਵਿੱਚ ਇਸ ਯੂਨੀਵਰਸਿਟੀ ਔਰ ਪਿੱਛੇ ਕੀ ਕੀਤਾ, ਜਿਹੜਾ ਪੰਜਾਬ ਸਟੂਡੈਂਟ ਵਿਦਿਆਰਥੀ ਕੌਂਸਲ ਦਾ ਮੁੰਡਾ ਹਰਿਆਣੇ ਦਾ ਜਿਹੜਾ ਇਸ ਟਾਈਮ ਪ੍ਰੈਜ਼ੀਡੈਂਟ, ਉਹ ਕਹਿੰਦਾ ਸੀ ਨਾਮ ਹੀ ਬਦਲ ਦਿਓ ਵੀ Punjab University ਹਰਿਆਣਾ ਰੱਖ ਦਿਓ। ਵੀ ਤੇਰੇ ਬਾਪੂ ਦਾ ਰਾਜ ਯਾਰ, ਤੈਨੂੰ ਪਤਾ ਨਹੀਂ ਤੂੰ ਵਿਦਿਆਰਥੀ, ਤੂੰ ਹਰਿਆਣੇ ਦੇ ਵਿੱਚ ਤੂੰ ਪੋਲੀਟੀਕਲ ਪਾਰਟੀ ਤੇ ਠੀਕ ਹੈ ਇਲੈਕਸ਼ਨ ਲੜਨੀ ਹੈਗੀ ਆ, ਪਰ ਇਹ Punjab University ਇਹ ਪੰਜਾਬ ਦੇ ਲੋਕਾਂ ਦੀ ਆ, ਪੰਜਾਬ ਦੇ ਪੈਸਿਆਂ ਦੀ ਆ, ਪੰਜਾਬ ਦੀ ਜ਼ਮੀਨ ਤੇ ਆ। ਲਾਹੌਰ ਤੋਂ ਉੱਠ ਕੇ ਸ਼ਿਮਲੇ ਗਈ, ਸ਼ਿਮਲੇ ਤੋਂ ਆ ਕੇ ਪੰਜਾਬ ਆਈ ਹੈਗੀ। ਇਹਦਾ ਤੇ ਇੱਕ ਆਪਣਾ ਇੱਕ ਵਿਧਾਨ ਔਰ ਸਾਡੀ ਇੱਕੋ ਇੱਕ ਯੂਨੀਵਰਸਿਟੀ ਚੰਡੀਗੜ੍ਹ ਰਾਜਧਾਨੀ ਦੇ ਵਿੱਚ, ਜਿਹਦਾ ਹਰਿਆਣੇ ਦੇ ਨਾਲ ਕੋਈ ਸਾਡਾ ਲਾਗਾ ਦੇਗਾ ਨਹੀਂ ਹੈਗਾ। ਚੰਡੀਗੜ੍ਹ ਸਾਂਝੀ ਰਾਜਧਾਨੀ, ਬਥੇਰੇ ਹਰਿਆਣੇ ਦੇ ਨਾਲ 100 ਪੰਗੇ ਨੇ, ਪਰ Punjab University ਦੇ ਨਾਲ ਹਰਿਆਣਾ ਦਾ ਕੋਈ ਪੰਗਾ। ਹਾਲਾਂਕਿ ਤੜਫ ਰਿਹਾ ਹਰਿਆਣਾ ਕਿ ਸਾਡੇ ਕੋਲ ਪੈਸੇ ਲੈ ਲਓ ਜੀ, ਸਾਡੇ ਕੁਰੂਕਸ਼ੇਤਰ, ਅੰਬਾਲਾ ਤੇ ਪੰਚਕੂਲਾ ਡਿਸਟ੍ਰਿਕਟ ਦੇ ਜਿਹੜੇ ਕਾਲਜ ਨੇ ਇਸ ਯੂਨੀਵਰਸਿਟੀ ਜੋੜ ਦਿਓ। ਹਿਮਾਚਲ ਵਾਲੇ ਆਪ ਚੀਕਾਂ ਮਾਰਦੇ। ਮਤਲਬ ਤੁਹਾਨੂੰ ਆਪਣੀ ਕੁਰੂਕਸ਼ੇਤਰ ਯੂਨੀਵਰਸਿਟੀ ਤੇ ਭਰੋਸਾ ਨਹੀਂ ਹੈਗਾ, ਤੁਹਾਨੂੰ ਹਿਮਾਚਲ ਯੂਨੀਵਰਸਿਟੀ ਤੇ ਭਰੋਸਾ ਨਹੀਂ ਹੈਗਾ ਕਿ ਤੁਸੀਂ ਮੁੜ ਤੋਂ Punjab University ਦੇ ਨਾਲ ਜੋੜਨਾ ਚਾਹੁੰਦੇ ਹੋ। ਇਸ ਕਰਕੇ Punjab University ਤੇ ਨਿਰੋਲ ਰੂਪ ਦੇ ਵਿੱਚ ਪੰਜਾਬ ਸਰਕਾਰ ਦਾ ਹੱਕ ਆ। ਮਲਵਿੰਦਰ ਸਿੰਘ ਕੰਗ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦਾ ਹਲਕਾ ਵੀ ਅਨੰਦਪੁਰ ਸਾਹਿਬ ਆ ਔਰ ਚੰਡੀਗੜ੍ਹ ਏਰੀਆ ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਦੋ ਵਾਰ ਪ੍ਰੈਜ਼ੀਡੈਂਟ ਰਹੇ ਹੈਗੇ ਨੇ। ਔਰ ਖੁਦ ਪੰਜਾਬ ਸਰਕਾਰ, ਚਾਹੇ ਉਹ ਹਰਜੋਤ ਸਿੰਘ ਬੈਂਸ, ਚਾਹੇ ਜਿਹੜੇ ਭਗਵੰਤ ਮਾਨ ਸਾਹਿਬ ਨੇ, ਇਹਨਾਂ ਨੂੰ ਸਟੈਂਡ ਸਪਸ਼ਟ ਕਰਨਾ ਚਾਹੀਦਾ। Punjab University chandigarh ਦੀ ਵਾਈਸ ਚਾਂਸਲਰ ਨੇ ਤੁਰੰਤ ਜਿਹੜੀ ਚਿੱਠੀ ਵਾਪਸ ਲੈਣੀ, ਉਹ ਚੰਡੀਗੜ੍ਹ ਦੀ ਕੋਈ ਪੋਲੀਟੀਕਲ ਪਾਰਟੀ ਜਿਹੜੀ ਨਹੀਂ ਬੋਲੀ। ਮਤਲਬ ਪਤਾ ਨਹੀਂ ਕਿਉਂ ਇੰਨੀ ਗੂੰਗੀ ਹੋ ਜਾਂਦੀ। ਇਹਦਾ ਮਤਲਬ ਕਿ Punjab University ਨੇ ਤੈਅ ਕਰ ਲਿਆ, ਕਿਉਂਕਿ ਇਹਦੇ ਜਿਹੜੇ ਚਾਂਸਲਰ ਨੇ ਉਹ ਦੇਸ਼ ਦੇ ਜਿਹੜੇ ਨੇ ਉਹ ਜਿਹੜੇ ਉਪ ਰਾਸ਼ਟਰਪਤੀ ਨੇ, ਮਤਲਬ ਉਹਨਾਂ ਕੋਲ ਤੁਸੀਂ ਕੰਸੈਂਟ ਲਈ ਆ। ਤੁਸੀਂ ਵਿਦਿਆਰਥੀਆਂ ਕੋਈ ਹੱਕ ਕਿਵੇਂ ਖੋਹ ਸਕਦੇ ਨੇ ਕਿ ਮੈਂ ਧਰਨਾ ਨਹੀਂ ਦੇਵਾਂਗਾ, ਮੈਂ ਕਿਸੇ ਪੋਲੀਟੀਕਲ ਪਾਰਟੀ ਨਹੀਂ, ਮੈਂ ਕੀ ਆ, ਕਿਵੇਂ ਤੁਸੀਂ ਕੱਲ੍ਹ ਨੂੰ ਕੋਈ ਵਿਦਿਆਰਥੀ ਨਾਲ ਧੱਕਾ ਹੋਵੇ ਤਾਂ ਧਰਨਾ ਨਹੀਂ ਦੇਊਗਾ, ਉਹਦੇ ਨਾਲ ਕੋਈ ਕੁੱਟਮਾਰ ਕੋਈ ਹੈ ਤਾਂ ਧੱਕਾ ਇਨਸਾਫ ਲੈਣ ਵਾਸਤੇ ਲਓ।
ਸਭ ਤੋਂ ਵੱਡੀ ਰੀਸੈਂਟਲੀ ਗੱਲ ਚੱਲ ਰਹੀ ਹੈ ਸੈਨੇਟ ਨੂੰ ਲੈ ਕੇ ਵੀ ਚੋਣਾਂ ਨਹੀਂ ਹੋ ਰਹੀਆਂ, ਕਦੋਂ ਦਾ ਧਰਨਾ ਚੱਲ ਰਿਹਾ, ਕੰਨਾਂ ਤੇ ਜੂੰ ਹੀ ਨਹੀਂ ਸਰਕ ਰਹੀ।
ਹਾਂ, ਮਤਲਬ ਤੁਸੀਂ ਇਹ ਕਹਿੰਦੇ ਕਿ ਇੱਥੇ ਸਾਰੇ ਗੂੰਗੇ ਬੋਲੇ ਹੀ ਆ ਜਾਣ ਲੋਕ, ਆਪਣੇ ਹੱਕ ਨਾ ਮੰਗਣ। ਕੱਲ੍ਹ ਨੂੰ ਤੁਸੀਂ ਕਹਿੰਦੇ ਕਿ ਪ੍ਰੋਫੈਸਰ ਅਸੀਂ ਉਹ ਭਰਤੀ ਕਰਨੇ ਹੈਗੇ ਨੇ ਜਿਹੜੇ ਧਰਨੇ ਨਹੀਂ ਦੇਣਗੇ। ਅੱਜ ਵਿਦਿਆਰਥੀਆਂ ਦੀ ਗੱਲ ਹੈਗੀ, ਕੱਲ੍ਹ ਨੂੰ ਪ੍ਰੋਫੈਸਰਾਂ ਦੀ ਗੱਲ ਆ ਜਾਏਗੀ। ਮਤਲਬ ਇਹ ਕਿਤੇ ਵੀ ਕਿੱਥੇ ਲਿਖਿਆ ਗਿਆ, ਕਿਸ ਸੰਵਿਧਾਨ ਦੇ ਵਿੱਚ ਲਿਖਿਆ? ਕੀ ਸਾਨੂੰ ਸੰਵਿਧਾਨ ਦਾ ਆਰਟੀਕਲ 19 ਆਗਿਆ ਦਿੰਦਾ? ਆਰਟੀਕਲ 19 ਕੀ ਚੰਡੀਗੜ੍ਹ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਨੇ ਬਦਲਤਾ ਰਾਤੋਂ ਰਾਤ? ਉਹਦੇ ਤੇ ਕਲੀਅਰ ਕੱਟ ਔਰ ਸਾਡੇ ਜਿਹੜੇ ਮੌਲਿਕ ਅਧਿਕਾਰ ਨੇ 6, ਉਹ ਕੀ ਉਹ ਵਾਈਸ ਚਾਂਸਲਰ ਨੇ ਬਦਲ ਦਿੱਤੇ ਨੇ? Punjab University ਦਾ ਕੋਈ ਵੱਖਰਾ ਸੰਵਿਧਾਨ ਬਣਾ ਦਿੱਤਾ ਹੈਗਾ? ਇਸ ਕਰਕੇ ਪੰਜਾਬ ਦੀਆਂ ਔਰ ਹਰਿਆਣੇ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਚੰਡੀਗੜ੍ਹ ਨੇ, ਇਹ ਬੋਲਣਾ ਚਾਹੀਦਾ। ਕਾਂਗਰਸ ਪਾਰਟੀ ਦੇ ਜਿਹੜੇ ਇੱਥੋਂ ਪ੍ਰਧਾਨ ਲੋਕਲ HS Lucky, ਉਹ ਇੱਥੋਂ ਪੜ੍ਹੇ ਨੇ। ਮਤਲਬ ਬਹੁਤ ਸਾਰੇ ਲੋਕ ਇੱਥੋਂ ਪੜ੍ਹੇ ਨੇ। ਐਸਾ
ਵਿਦਿਆਰਥੀ ਆਗੂ ਤਾਂ ਇਹ ਕਹਿ ਰਹੇ ਆ, ਜਦੋਂ ਅਸੀਂ ਵੀ ਉਹਨਾਂ ਨੂੰ ਕਵਰ ਕੀਤਾ, ਹੋਰਨਾਂ ਨੇ ਵੀ, ਉਹ ਕਹਿੰਦੇ ਅਸੀਂ ਤਾਂ ਆਸ ਇਸ ਕਰਕੇ ਨਹੀਂ ਰੱਖਦੇ ਸਰਕਾਰ ਤੋਂ, ਖਾਸ ਕਰਕੇ ਪੰਜਾਬ ਦੀ ਸਰਕਾਰ ਤੋਂ। ਕਹਿੰਦੇ ਉਹਨਾਂ ਦਾ ਰਵੱਈਆ ਤੇ ਆਪ ਧਰਨੇ ਖਤਮ ਕਰਨ ਦਾ, ਉਹਨਾਂ ਨੇ ਕਿਸਾਨਾਂ ਦੇ ਨਾਲ ਬਾਕੀ ਸਾਰੀਆਂ ਜਥੇਬੰਦੀਆਂ ਨਾਲ ਆਡਾ ਲਾਇਆ ਹੋਇਆ ਕਿ ਧਰਨਾ ਲਾਉਂਗੇ ਤੇ ਅਸੀਂ ਗੱਲ ਹੀ ਨਹੀਂ ਕਰਨੀ।
ਕੋਈ ਨਹੀਂ, ਉਹ ਲੋਕੀ ਦੇਖ ਲੈਣਗੇ ਆਮ ਆਦਮੀ ਪਾਰਟੀ ਦਾ ਕਿੰਨੇ 15 ਮਹੀਨੇ ਬਾਕੀ ਰਹਿ ਗਏ ਨੇ। ਪਰ ਇਹ ਸਰਾਸਰ ਗਲਤ ਹੈਗੇ ਨੇ ਕਿ ਤੁਸੀਂ ਕਿਸੇ ਦੇ ਹੱਕ ਨਹੀਂ ਖੋਹਦੇ। ਆਮ ਆਦਮੀ ਪਾਰਟੀ ਆਪ ਧਰਨਿਆਂ ਚੋਂ ਨਿਕਲੀ ਹੈਗੀ ਹੈ। ਇਸ ਕਰਕੇ ਜਿਨ੍ਹਾਂ ਜਿਹੜੇ ਧਰਨਿਆਂ ਚੋਂ ਨਿਕਲੇ ਉਹਨਾਂ ਨੂੰ ਧਰਨਿਆਂ ਤੋਂ ਔਖੇ ਹੋ ਰਹੇ ਨੇ ਲੋਕੀ, ਸਬਕ ਸਿਖਾ ਦੇਣਗੇ। ਪਰ ਮਸਲਾ Punjab University ਦਾ ਹੈਗਾ ਕਿ ਜਿਹੜੇ ਅੱਗੇ ਤੁਸੀਂ ਸੈਨੇਟ ਦੀ ਇਲੈਕਸ਼ਨ ਨਹੀਂ ਕਰਵਾ ਰਹੇ, ਕਿੰਨਾ ਧੱਕਾ। ਔਰ ਮੈਨੂੰ ਲੱਗਦਾ ਕਿ ਇਹ ਜਿਹੜਾ ਧੱਕਾ ਲੋਕੀ ਬਰਦਾਸ਼ਤ ਨਹੀਂ ਕਰਨਾ ਹੈਗੇ।
ਕਰਨਗੇ, ਇਹਦੇ ਪਿੱਛੇ ਕੌਣ ਆ, ਯੂਨੀਵਰਸਿਟੀ ਪ੍ਰਸ਼ਾਸਨ ਆ ਜਾਂ ਕੋਈ ਪੋਲੀਟੀਕਲ ਪਾਰਟੀ ਹੈਗੀ ਆ ਨਾ। ਤੇ ਜੇ ਪੋਲੀਟੀਕਲ ਪਾਰਟੀ ਹੋਈ ਤਾਂ ਉਹਨੂੰ ਵੀ ਪੰਜਾਬ ਦੇ ਤੇ ਹਰਿਆਣੇ ਦੇ ਵੋਟਾਂ 'ਚ ਸਬਕ ਮਿਲ ਜੂਗਾ। ਪਰ ਫਿਲਹਾਲ ਜਿਹੜੀਆਂ ਪੰਜਾਬ ਹਰਿਆਣੇ ਦੀਆਂ ਪੋਲੀਟੀਕਲ, ਹਿਮਾਚਲ ਦੀਆਂ ਵੀ, ਕਿਉਂਕਿ ਤਿੰਨਾਂ ਸਟੇਟਾਂ ਦੇ ਜ਼ਿਆਦਾ ਬੱਚੇ ਇੱਥੇ ਪੜ੍ਹਦੇ ਹੈਗੇ ਨੇ, ਉਹਨਾਂ ਨੂੰ ਖੁੱਲ੍ਹ ਕੇ ਇਸ ਫੈਸਲੇ ਦਾ ਜਿਹੜਾ ਵਿਰੋਧ ਕਰਨਾ। ਔਰ ਵਿਦਿਆਰਥੀ ਜਥੇਬੰਦੀਆਂ ਜਿਹੜੀਆਂ ਚੰਡੀਗੜ੍ਹ ਦੇ ਯੂਨੀਵਰਸਿਟੀ ਦੇ 8-9 ਵਿਦਿਆਰਥੀ ਜਥੇਬੰਦੀਆਂ ਔਰ ਬਾਕੀ ਕਾਲਜ ਵੀ ਜਿਹੜੇ ਹੈਗੇ ਨੇ, ਇਹ ਸਾਰੇ ਜਿਹੜੇ ਕਾਲਜਾਂ ਦੇ ਜਿਹੜੇ ਪ੍ਰਧਾਨ ਜਾਂ ਜਨਰਲ ਸੈਕਟਰੀ, ਵਾਈਸ, ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਹੋ ਕੇ ਇਹ ਯੂਨੀਵਰਸਿਟੀ ਦੇ ਖਿਲਾਫ ਜਿਹੜਾ ਪ੍ਰੋਟੈਸਟ ਕਰਨਾ ਚਾਹੀਦਾ, ਇਹ ਫੈਸਲਾ ਵਾਪਸ ਲੈਣਾ ਚਾਹੀਦਾ। ਅੱਜ ਦੇ ਯੂਨੀਵਰਸਿਟੀ ਨੂੰ ਕਹਿ ਦਿੱਤਾ ਗਿਆ, ਕੱਲ੍ਹ ਨੂੰ ਜਿਹੜੇ ਚੰਡੀਗੜ੍ਹ ਦੇ 11 ਕਾਲਜ ਆ ਉੱਥੇ ਵੀ ਬੰਦ ਹੋ ਜਾਊਗਾ। ਫਿਰ ਪੰਜਾਬ ਵਾਲੇ ਕਹਿਣਗੇ ਪੰਜਾਬ ਦੇ ਕਾਲਜਾਂ 'ਚ ਐਡਮਿਸ਼ਨ ਹੋ ਜੂ। ਹਾਲਾਂਕਿ ਇਹ ਚਾਹੀਦਾ ਸੀ ਕਿ ਪੰਜਾਬ ਦੇ ਵਿੱਚ ਵੀ, ਪਤਾ ਨਹੀਂ ਅਕਾਲੀ ਦਲ ਵੀ ਡਰਦਾ ਰਿਹਾ, ਕਾਂਗਰਸ ਵੀ ਡਰਦੇ ਰਹੀ, ਝਾੜੂ ਵਾਲੇ ਵੀ ਡਰਦੇ ਨੇ ਜਿਹੜੇ ਆਮ ਘਰਾਂ ਦੇ। ਇਹ ਪੰਜਾਬ ਦੇ ਯੂਨੀਵਰਸਿਟੀਆਂ ਦੇ ਵਿੱਚ ਸ਼ੁਰੂਆਤ ਹੋਣੀ ਚਾਹੀਦੀ ਹੈ। ਕਾਲਜ ਛੱਡੋ, ਪਹਿਲਾਂ ਇੱਕ ਵਾਰ ਯੂਨੀਵਰਸਿਟੀਆਂ ਜਿਹੜੀਆਂ ਨੇ ਪੰਜਾਬ ਦੀਆਂ, ਚਾਹੇ ਉਹ ਸਰਕਾਰੀ ਆ ਚਾਹੇ ਗੈਰ ਸਰਕਾਰੀ ਆ, ਉੱਥੇ ਵੀ ਸਟੂਡੈਂਟ ਕੌਂਸਲ ਦੀਆਂ ਜਿਹੜੀਆਂ ਵਾ ਉਹ ਇਲੈਕਸ਼ਨ ਹੋਣੀ ਚਾਹੀਦੀ ਆ ਔਰ ਆਮ ਆਦਮੀ ਪਾਰਟੀ ਨੂੰ ਕਰਵਾਉਣੀ ਚਾਹੀਦੀ ਹੈਗੀ ਯੂਨੀਵਰਸਿਟੀ ਦੇ। ਚੰਡੀਗੜ੍ਹ ਵੀ ਹੋ ਰਹੀਆਂ, ਪੰਜਾਬ ਦੇ ਵਿੱਚ ਵੀ ਹੁੰਦੀਆਂ ਰਹੀਆਂ। ਜਦੋਂ ਪੰਜਾਬ ਵਿੱਚ ਮਾਹੌਲ ਖਰਾਬ ਹੋ ਗਿਆ, ਉਹ ਬੰਦ ਹੋ ਗਈਆਂ। ਕਿਸੇ ਵੀ ਦੇ ਹਿੰਮਤ ਨਹੀਂ ਪਈ ਹੈਗੀ, ਇੰਨੀਆਂ ਨਿਕੰਮੀਆਂ ਪੰਜਾਬ ਦੀਆਂ ਪਾਰਟੀਆਂ। ਕਿਉਂ ਕਿ ਇਹ ਜਿਹੜੀ ਪੀੜ੍ਹੀ ਦਰ ਪੀੜ੍ਹੀ ਜਿਹੜੇ ਇਹਨਾਂ ਦੇ ਧੀਆਂ ਪੁੱਤ ਐਮਐਲਏ ਬਣਦੇ, ਫਿਰ ਉਹ ਯੂਨੀਵਰਸਿਟੀਆਂ ਚੋਂ ਕਰੀਮ ਨਿਕਲੇਗੀ, ਫਿਰ ਉਹ ਉੱਥੋਂ ਦਰੀਆਂ ਵਿਛਾਉਣ ਵਾਲੇ ਬੰਦ ਹੋ ਜਾਣਗੇ। ਇਸ ਕਰਕੇ ਆਮ ਆਦਮੀ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਤੁਹਾਨੂੰ ਲੋਕਾਂ ਨੇ ਆਮ ਘਰਾਂ ਚੋਂ ਵਧਾ ਕੇ ਸਿਰਾਂ ਦੇ ਤਾਜ ਦਿੱਤੇ ਹੈਗੇ ਨੇ। ਵੱਖਰੀ ਗੱਲ ਕਿ ਆਮ ਆਦਮੀ ਪਾਰਟੀ ਉਹਨਾਂ ਤਾਜ ਦੀ ਕਦਰ ਨਹੀਂ ਕਰ ਰਹੀ ਹੈਗੀ, ਇਲਜ਼ਾਮ ਲੱਗ ਰਹੇ ਨੇ ਕਿ ਤੁਸੀਂ ਸਰੈਂਡਰ ਕਰ ਦਿੱਤਾ ਹੈਗਾ ਪੰਜਾਬ ਸਰਕਾਰ ਨੇ। ਪਰ ਘੱਟੋ ਘੱਟ ਪੰਜਾਬ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ, ਸਰਕਾਰੀ ਤੇ ਗੈਰ ਸਰਕਾਰੀ, ਘੱਟੋ ਘੱਟ ਉਹਨਾਂ 'ਚ ਇੱਕ ਵਾਰ ਇਲੈਕਸ਼ਨ ਤੇ ਕਰਵਾ ਕੇ ਦੇਖੋ। ਅਸੀਂ ਕਾਲਜ ਯੂਨੀਵਰਸਿਟੀਆਂ 'ਚ ਮਸ਼ੀਨਾਂ ਪੈਦਾ ਕਰ ਰਹੇ ਹਾਂ। ਸਾਡੇ ਮੋਰਲ ਐਜੂਕੇਸ਼ਨ ਦੀ ਲੋੜ ਆ, ਕਦਰਾਂ ਕੀਮਤਾਂ ਦੀ ਲੋੜ ਆ। ਉਹ ਪ੍ਰਾਈਵੇਟ ਯੂਨੀਵਰਸਿਟੀਆਂ ਅੱਡੇ ਬਣ ਚੁੱਕੇ ਹੈਗੇ ਨੇ, ਨਸ਼ਿਆਂ ਦੇ ਅੱਡੇ ਬਣ ਚੁੱਕੇ ਕੋਈ ਯੂਨੀਵਰਸਿਟੀ ਇੱਕ ਅੱਧੀ, ਤੇ ਇੱਕ ਪੈਸੇ ਦੇ ਅੱਡੇ ਬਣ ਚੁੱਕੇ। ਜਿਹੜੀ ਸਰਕਾਰੀ ਕਾਲਜਾਂ ਯੂਨੀਵਰਸਿਟੀਆਂ 'ਚ ਮੈਨੂੰ ਲੱਗਦਾ ਲੱਖ 2 ਲੱਖ 'ਚ ਹੁੰਦੀ ਹੈ, ਇੱਥੇ 10-10 ਲੱਖ ਦੇ ਵਿੱਚ ਫੀਸ ਹੋ ਜਾਂਦੀ ਹੈ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਵੀ ਜਿਹੜੀ ਇਲੈਕਸ਼ਨ ਆ ਉਹ ਕਰਾਉਣੀ ਚਾਹੀਦੀ ਹੈਗੀ ਆ ਔਰ ਇਹ ਜਿਹੜਾ Punjab University chandigarh ਨੇ ਫੈਸਲਾ, ਇਹ ਤੁਰੰਤ ਇਹਨਾਂ ਨੂੰ ਵਾਪਸ ਲੈਣਾ ਚਾਹੀਦਾ।